ਬਹੁਤ ਮੁਸ਼ਕਲ ਆ ਸਾਨੂੰ ਵੀ ਆਉਣ ਜਾਣ ਤੇ ਪਾਣੀ ਦੀ, ਮਤਲਬ ਰਹਿਣ ਪੈਣ ਦੀ ਸਾਨੂੰ ਬਹੁਤ ਮੁਸ਼ਕਲ ਆ। ਅਸੀਂ ਕਿਸ ਤਰ੍ਹਾਂ ਆਈ, ਸਾਡੀ ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ ਕੋਈ, ਸਾਨੂੰ ਆਉਣ ਜਾਣ ਵਾਸਤੇ ਬਹੁਤ ਮੁਸ਼ਕਲ ਆ। ਨਾ ਹੀ ਸਾਡੇ ਕੋਈ ਜਗ੍ਹਾ ਹੈ ਪਾਰ ਕੋਈ, ਸਾਡੇ ਕੋਈ ਮਤਲਬ ਨਾ ਕੋਈ ਪੈਲੀ ਆ, ਨਾ ਕੋਈ ਜ਼ਮੀਨ ਆ, ਬਹੁਤ ਮੁਸ਼ਕਲ ਆ। ਕੰਮ ਕਾਰ ਵੀ ਹੈ ਨਹੀਂ ਆ, ਵੈਸੇ ਅਸੀਂ ਟਾਈਮ ਪਾਸ ਕਰਦੇ ਇੱਕ ਦੂਸਰੇ ਦੇ ਘਰ ਕੰਮ ਕੁਮ ਕਰਕੇ ਤੇ ਗਰੀਬ ਬਹੁਤ ਮਾੜੇ ਅਸੀਂ ਬਿਲਕੁਲ ਹੀ, ਲੱਤ ਤੋਂ ਵੀ ਹੈਂਡੀਕੈਪਟ ਆ, ਮੈਂ ਕੋਈ ਕੰਮ ਕਾਰ ਨਹੀਂ ਕਰ ਸਕਦੀ। ਆਣੇ ਜਾਣ ਦੀ ਬਹੁਤ ਮੁਸ਼ਕਲ ਆ। ਰਿਸ਼ਤੇਦਾਰ ਵੀ ਸਾਨੂੰ ਇੰਨਾ ਕੁ ਨਹੀਂ ਰੱਖਦੇ ਤੇ ਨਾ ਕੋਈ ਸਾਡੇ ਕੋਲ ਆਉਂਦਾ ਜਾਂਦਾ ਆ। ਬਹੁਤ ਮੁਸ਼ਕਲ ਆ। ਦੋ ਚਾਰ ਦਿਨ ਰਹੇ ਰਹਿੰਦੇ ਆ, ਫੇਰ ਆ ਜਾਂਦੇ ਆ ਇੱਧਰ। ਕਿੱਥੇ ਜਾਈਏ? ਸਾਨੂੰ ਕੋਈ ਮਤਲਬ ਰੱਖਣ ਦਾ ਪਹਿਣ ਦਾ ਕੋਈ ਰੋਕ ਢੰਗ ਨਹੀਂ ਹੈ, ਨਾ ਕੋਈ ਸਰਕਾਰਾਂ ਇੱਧਰ ਆਉਂਦੀਆਂ ਜਾਂਦੀਆਂ, ਸਾਨੂੰ ਕਹਿ ਦਿੰਦੀਆਂ ਪੁਲ ਪਲੋ ਅੱਜ ਬਣਾਉਂਦੇ ਆ, ਕੱਲ੍ਹ ਬਣਾਉਂਦੇ, ਕੋਈ ਨਹੀਂ ਬਣਾਉਂਦਾ। ਫਿਰ ਕਹਿ ਕੇ ਚਲੇ ਜਾਂਦੇ ਆ, ਮੁੜ ਕੇ ਕੋਈ ਨਹੀਂ ਸਾਡਾ ਸੋਚਦਾ, ਮੁੜ ਕੇ ਵੜਦਾ ਨਹੀਂ ਸਾਡੇ ਵੱਲ, ਦਿਖਦਾ ਨਹੀਂ ਵੀ ਕੋਈ ਹੈਗਾ ਰਹਿੰਦਾ ਕਿ ਜਾਂ ਨਹੀਂ ਰਹਿੰਦਾ ਇੱਥੇ, ਜਾਂ ਕਿੱਦਾਂ ਖਾਂਦੇ ਆ, ਕਿੱਦਾਂ ਰਹਿੰਦੇ ਆ, ਸਾਡਾ ਸੋਚਦਾ ਕੁਛ ਨਹੀਂ। ਇਹ ਚਾਰ ਪੰਜ ਮਹੀਨੇ ਬਹੁਤ ਔਖੇ ਹਨ। ਕੋਈ ਐਮਰਜੈਂਸੀ ਸਾਨੂੰ ਜਾਣੇ ਵੀ ਪੈ ਜਾਂਦਾ ਜਾਂ ਕੋਈ ਕੁਛ ਵੀ ਹੁੰਦਾ, ਬਹੁਤ ਮੁਸ਼ਕਲ ਹੋ ਜਾਂਦੀ ਸਾਨੂੰ ਨਹੀਂ ਆਉਣਾ। ਹਾਂ, ਬਹੁਤ ਮੁਸ਼ਕਲ ਆ, ਬਹੁਤ ਜ਼ਿਆਦਾ।
ਇੱਥੇ ਤੇ ਮੈਂ ਕਹਿੰਦਾ ਸੌ ਤੋਂ ਵੀ ਵੱਧ ਮੁਸ਼ਕਲਾਂ ਨੇ। ਸਾਰੀਆਂ ਮੁਸ਼ਕਲਾਂ ਲੱਭੀਆਂ ਸਾਨੂੰ, ਸਹੂਲਤ ਲੱਭੀ ਕੋਈ ਨਹੀਂ। ਸਾਨੂੰ ਇੱਥੇ ਕਿਸ ਕਿਸਮ ਦੀ ਵੀ ਸਹੂਲਤ ਨਹੀਂ ਹੈ। ਅਸੀਂ ਬੱਚਿਆਂ ਨੂੰ ਇੱਧਰ ਪੜ੍ਹਾਉਣ ਵਾਸਤੇ ਲਿਆ ਰਹੇ ਹਾਂ, ਘਰ ਇੱਧਰ ਨਹੀਂ ਆ, ਇੱਧਰ ਘਰ ਨਾ। ਪਸ਼ੂ ਸਾਡੇ ਜਿਹੜੇ ਨੇ, ਹੁਣ ਮੈਂ ਕੱਲ੍ਹ ਦਾ ਇੱਥੇ ਰੁਕਿਆ ਪਿਆ, ਮੇਰੇ ਪਸ਼ੂ ਭੁੱਖੇ ਮਰ ਰਹੇ ਨੇ। ਪੰਜ ਛੇ ਪਸ਼ੂ ਰੱਖੇ ਆ ਮੈਂ, ਕਿ ਕਿੱਦਾਂ ਜਾ ਕੇ ਉਹਨੂੰ ਕਿਸ ਮੌਕੇ 'ਤੇ ਜਾ ਕੇ ਸਾਂਭਣਾ। ਇਹ ਮੈਂ ਪੰਜ ਚਾਰ ਬੋਰੇ ਖਾਦ ਦੇ ਲੈ ਕੇ ਜਾਣਾ, ਇਹਨਾਂ ਨੂੰ ਸਾਂਭਣਾ ਜਾਂ ਪਸ਼ੂ ਸਾਂਭਣੇ ਆ। ਮੁਸ਼ਕਲਾਂ ਬਹੁਤ ਆ। ਪੁਲ ਸਾਡਾ ਇੱਥੇ ਨਾ ਕਿਸੇ ਨੇ ਬਣਾਉਣਾ ਨਾ ਬਣਨਾ।
ਕਿੰਨੇ ਕੁ ਘ- ਪਿੰਡ ਨੇ ਉਧਰ?
ਪਿੰਡ ਸੱਤ ਨੇ ਜੀ ਇੱਥੇ।
ਪਹਿਲਾਂ ਕਿੰਨੇ?
ਪਹਿਲਾਂ ਤੇ ਪਿੰਡਾਂ ਦੀ ਆਬਾਦੀ ਬਹੁਤ ਹੀ, ਕੋਈ ਦਰਿਆ ਨੇ ਢਾਏ, ਕੋਈ ਲੋਕੀ ਕਿੱਲਾ ਦੋ ਕਿੱਲੇ ਵਾਲੇ ਛੱਡ ਕੇ ਚਲ ਗਏ, ਕਹਿੰਦੇ ਚਲੋ ਪਾਰ ਚਲੀਏ, ਇੱਥੇ ਕੀ ਕਰਨਾ ਹੈ। ਉਹ ਆਪਣੇ ਕਾਰੋਬਾਰ ਲੋਕਾਂ ਪਾਲੇ ਆ। ਤੇ ਬਾਕੀ ਪਿੰਡ ਦੇ ਇੱਥੇ ਮੇਰੇ ਖਿਆਲ ਪੰਦਰਾਂ ਵੀਹ ਪਿੰਡ ਵੱਸਦੇ ਸੀ, ਪੱਚੀ ਪਿੰਡ ਵੀ ਹੋਣਗੇ। ਕੋਈ ਸਮੇਂ ਨੂੰ ਕੋਈ ਦਰਿਆ ਦੇ ਬਾਅਦ ਆ ਗਏ, ਕੁਝ ਲੋਕੀ ਛੱਡ ਕੇ ਚਲ ਗਏ।
ਆਜ਼ਾਦ ਹੋ ਗਏ ਦੇਸ਼?
ਹਾਂਜੀ।
ਆਜ਼ਾਦ।
ਆਜ਼ਾਦ ਅਸੀਂ ਕਦੋਂ ਆ ਜੀ? ਅਸੀਂ ਤਾਂ ਗੁਲਾਮ ਆ ਅੱਜ ਵੀ, ਅਸੀਂ ਤਾਂ ਆਜ਼ਾਦ ਹੈ ਹੀ ਨਹੀਂ ਹੋਏ। ਹਾਂਜੀ।
ਬਹੁਤ ਮੁਸ਼ਕਲ ਆ ਸਾਨੂੰ ਵੀ ਆਉਣ ਜਾਣ ਤੇ ਪਾਣੀ ਦੀ, ਮਤਲਬ ਰਹਿਣ ਪੈਣ ਦੀ ਸਾਨੂੰ ਬਹੁਤ ਮੁਸ਼ਕਲ ਆ। ਅਸੀਂ ਕਿਸ ਤਰ੍ਹਾਂ ਆਈ, ਸਾਡੀ ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ ਕੋਈ, ਸਾਨੂੰ ਆਉਣ ਜਾਣ ਵਾਸਤੇ ਬਹੁਤ ਮੁਸ਼ਕਲ ਆ। ਨਾ ਹੀ ਸਾਡੇ ਕੋਈ ਜਗ੍ਹਾ ਹੈ ਪਾਰ ਕੋਈ, ਸਾਡੇ ਕੋਈ ਮਤਲਬ ਨਾ ਕੋਈ ਪੈਲੀ ਆ, ਨਾ ਕੋਈ ਜ਼ਮੀਨ ਆ, ਬਹੁਤ ਮੁਸ਼ਕਲ ਆ, ਕੰਮ ਕਾਰ ਵੀ ਹੈ ਨਹੀਂ ਆ। ਵੈਸੇ ਅਸੀਂ ਟਾਈਮ ਪਾਸ ਕਰਦੇ ਇੱਕ ਦੂਸਰੇ ਦੇ ਘਰ ਕੰਮ ਕੁਮ ਕਰਕੇ ਅਤੇ ਗਰੀਬ ਬਹੁਤ ਮਾੜੇ ਅਸੀਂ ਬਿਲਕੁਲ ਹੀ, ਲੱਤ ਤੋਂ ਵੀ ਹੈਂਡੀਕੈਪਟ ਆ, ਮੈਂ ਕੋਈ ਕੰਮ ਕਾਰ ਨਹੀਂ ਕਰ ਸਕਦੀ। ਆਉਣੇ ਜਾਣ ਦੀ ਬਹੁਤ ਮੁਸ਼ਕਲ ਆ, ਰਿਸ਼ਤੇਦਾਰ ਵੀ ਸਾਨੂੰ ਇੰਨਾ ਕੁ ਨਹੀਂ ਰੱਖਦੇ ਅਤੇ ਨਾ ਕੋਈ ਸਾਡੇ ਕੋਲ ਆਉਂਦਾ ਜਾਂਦਾ ਆ। ਬਹੁਤ ਮੁਸ਼ਕਲ ਆ, ਦੋ ਚਾਰ ਦਿਨ ਰਹੇ ਰਹਿੰਦੇ ਆ, ਫਿਰ ਆ ਜਾਂਦੇ ਆ ਇੱਧਰ। ਕਿੱਥੇ ਜਾਈਏ? ਸਾਨੂੰ ਕੋਈ ਮਤਲਬ ਰੱਖਣ ਦਾ ਬਹਿਣ ਦਾ ਕੋਈ ਰੋਕ ਢੰਗ ਨਹੀਂ ਹੈ, ਨਾ ਕੋਈ ਸਰਕਾਰਾਂ ਅੰਦਰ ਆਉਂਦੀਆਂ ਜਾਂਦੀਆਂ, ਸਾਨੂੰ ਕਹਿ ਦਿੰਦੀਆਂ ਪੁਲ ਪਲੋ ਅੱਜ ਬਣਾਉਂਦੇ ਆ, ਕੱਲ੍ਹ ਬਣਾਉਂਦੇ, ਕੋਈ ਨਹੀਂ ਬਣਾਉਂਦਾ। ਫਿਰ ਕਹਿ ਕੇ ਚਲੇ ਜਾਂਦੇ ਆ, ਮੁੜ ਕੇ ਕੋਈ ਨਹੀਂ ਸਾਡਾ ਸੋਚਦਾ, ਮੁੜ ਕੇ ਵੜਦਾ ਨਹੀਂ ਸਾਡੇ ਵੱਲ, ਦਿਖਦਾ ਨਹੀਂ ਵੀ ਕੋਈ ਹੈਗਾ ਰਹਿੰਦਾ ਕਿ ਜਾਂ ਨਹੀਂ ਰਹਿੰਦਾ ਇੱਥੇ, ਜਾਂ ਕਿੱਦਾਂ ਖਾਂਦੇ ਆ, ਕਿੱਦਾਂ ਰਹਿੰਦੇ ਆ, ਸਾਡਾ ਸੋਚਦਾ ਕੁਛ ਨਹੀਂ।
ਇਹ ਰੱਖੋ ਮੋਟਰਸਾਈਕਲ ਹੈਗੇ ਓਏ।
ਇਹ ਚਾਰ ਪੰਜ ਮਹੀਨੇ ਬਹੁਤ ਔਖੇ ਹਨ। ਕੋਈ ਐਮਰਜੈਂਸੀ ਸਾਨੂੰ ਜਾਣੇ ਵੀ ਪੈ ਜਾਂਦਾ ਜਾਂ ਕੋਈ ਕੁਛ ਵੀ ਹੁੰਦਾ, ਬਹੁਤ ਮੁਸ਼ਕਲ ਹੋ ਜਾਂਦੀ ਸਾਨੂੰ ਨਹੀਂ ਆਉਣਾ।
ਪਾਣੀ ਪੂਣੀ ਫਿਰ ਕਿੱਦਾਂ?
ਹਾਂ, ਬਹੁਤ ਮੁਸ਼ਕਲ ਆ, ਬਹੁਤ ਜ਼ਿਆਦਾ।
ਇੱਥੇ ਤੇ ਮੈਂ ਕਹਿੰਦਾ ਸੌ ਤੋਂ ਵੀ ਵੱਧ ਮੁਸ਼ਕਲਾਂ ਨੇ, ਸਾਰੀਆਂ ਮੁਸ਼ਕਲਾਂ ਲੱਭੀਆਂ, ਸਾਨੂੰ ਸਹੂਲਤ ਲੱਭੀ ਕੋਈ ਨਹੀਂ। ਸਾਨੂੰ ਇੱਥੇ ਕਿਸ ਕਿਸਮ ਦੀ ਵੀ ਸਹੂਲਤ ਨਹੀਂ ਹੈ। ਅਸੀਂ ਬੱਚਿਆਂ ਨੂੰ ਇੱਧਰ ਪੜ੍ਹਾਉਣ ਵਾਸਤੇ ਲਿਆ ਰਹੇ ਹਾਂ, ਘਰ ਇੱਧਰ ਨਹੀਂ ਆ, ਇੱਧਰ ਕਰਨਾ। ਪਸ਼ੂ ਸਾਡੇ ਜਿਹੜੇ ਨੇ, ਹੁਣ ਮੈਂ ਕੱਲ੍ਹ ਦਾ ਇੱਥੇ ਰੁਕਿਆ ਪਿਆ, ਮੇਰੇ ਪਸ਼ੂ ਭੁੱਖੇ ਮਰ ਰਹੇ ਨੇ। ਪੰਜ ਛੇ ਪਸ਼ੂ ਰੱਖੇ ਆ, ਮੈਂ ਕਿ ਕਿੱਦਾਂ ਜਾ ਕੇ ਉਹਨਾਂ ਨੂੰ ਕਿਸ ਮੌਕੇ 'ਤੇ ਜਾ ਕੇ ਸਾਂਭਣਾ। ਇਹ ਮੈਂ ਪੰਜ ਚਾਰ ਬੋਰੇ ਖਾਦ ਦੇ ਲੈ ਕੇ ਜਾਣਾ, ਇਹਨਾਂ ਨੂੰ ਸਾਂਭਣਾ ਜਾਂ ਪਸ਼ੂ ਸਾਂਭਣੇ ਆ। ਮੁਸ਼ਕਲਾਂ ਬਹੁਤ ਆ। ਪੁਲ ਸਾਡਾ ਇੱਥੇ ਨਾ ਕਿਸੇ ਨੇ ਬਣਾਉਣਾ ਨਾ ਬਣਨਾ।
ਕਿੰਨੇ ਕੁ ਘ- ਪਿੰਡ ਨੇ ਉਧਰ ਤਾਂ ਕਿੰਨੇ ਪਹਿਲਾਂ ਕਿੰਨੇ?
ਪਿੰਡ ਸੱਤ ਨੇ ਜੀ ਇੱਥੇ। ਪਹਿਲਾਂ ਦੇ ਪਿੰਡਾਂ ਦੀ ਆਬਾਦੀ ਬਹੁਤ ਹੀ, ਕੋਈ ਦਰਿਆ ਨੇ ਢਾਏ, ਕੋਈ ਲੋਕੀ ਕਿੱਲਾ ਦੋ ਕਿੱਲੇ ਵਾਲੇ ਛੱਡ ਕੇ ਚਲ ਗਏ, ਕਹਿੰਦੇ ਚਲੋ ਪਾਰ ਚਲੀਏ, ਇੱਥੇ ਕੀ ਕਰਨਾ ਹੈ। ਉਹ ਆਪਣੇ ਕਾਰੋਬਾਰ ਲੋਕਾਂ ਪਾਲੇ ਆ। ਤੇ ਬਾਕੀ ਪਿੰਡ ਦੇ ਇੱਥੇ ਮੇਰੇ ਖਿਆਲ ਪੰਦਰਾਂ ਵੀਹ ਪਿੰਡ ਵੱਸਦੇ ਸੀ, ਪੱਚੀ ਪਿੰਡ ਵੀ ਹੋਣਗੇ। ਕੋਈ ਸਮੇਂ ਨੂੰ ਕੋਈ ਦਰਿਆ ਦੇ ਵਹਾਅ ਆ ਗਏ, ਕੁਝ ਲੋਕੀ ਛੱਡ ਕੇ ਚਲ ਗਏ।
ਆਜ਼ਾਦ ਹੋ ਗਏ ਦੇਸ਼, ਆਜ਼ਾਦ ਹੋ ਗਏ।
ਹਾਂਜੀ, ਆਜ਼ਾਦ ਅਸੀਂ ਕਦੋਂ ਆ ਜੀ? ਅਸੀਂ ਤਾਂ ਗੁਲਾਮ ਆ ਅੱਜ ਵੀ, ਅਸੀਂ ਤਾਂ ਆਜ਼ਾਦ ਹੈ ਹੀ ਨਹੀਂ ਹੋਏ। ਹਾਂਜੀ।